ਦੋ ਦਿਨ ਪਹਿਲਾਂ ਬਠਿੰਡਾ ਦੇ ਮੌੜ ਮੰਡੀ ਤੋਂ ਇੱਕ ਲੜਕੀ ਚੈਰਿਸ਼ ਜੋ ਕਿ ਲਾਪਤਾ ਹੋ ਜਾਂਦੀ ਹੈ, ਉਸ ਨੂੰ ਲੈ ਕੇ ਮੌੜ ਮੰਡੀ ਦੇ ਨਿਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਲੜਕੀ ਦੇ ਪਰਿਵਾਰ ਦਾ ਆਰੋਪ ਹੈ ਕਿ ਲੜਕੀ ਨੂੰ ਚੰਡੀਗੜ੍ਹ ਤੋਂ ਲਿਆ ਕੇ ਮੌੜ ਮੰਡੀ ਵਿਖੇ ਮਾਰ ਦਿੱਤਾ ਗਿਆ ਹੈ ਤੇ ਉਸ ਦੀ ਲਾਸ਼ ਨਹੀਂ ਮਿਲ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਨਹਿਰ ਦੇ ਕਿਨਾਰੇ ਲੜਕੀ ਦੀ ਲਾਸ਼ ਨੂੰ ਲੱਭ ਰਹੀਆਂ ਹਨ। ਇਸੇ ਗੱਲ ਨੂੰ ਲੈ ਕੇ ਮੰਡੀ ਨਿਵਾਸੀਆਂ ਨੇ ਦੋ ਦਿਨਾਂ ਤੋਂ ਕਾਰਵਾਈ ਨਾ ਹੋਣ ਕਰਕੇ ਆਪਣੇ ਦੁਕਾਨਾਂ ਬੰਦ ਰੱਖੀਆਂ ਨੇ ਤੇ ਮੌੜ ਮਾਨਸਾ ਚੌਂਕ ਦੇ ਵਿੱਚ ਧਰਨਾ ਲਗਾ ਦਿੱਤਾ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮੌੜ ਮਾਨਸਾ ਚੌਂਕ ਹੈ ਜੋ ਕਿ ਮੰਡੀ ਨਿਵਾਸੀਆਂ ਵੱਲੋਂ ਜਾਮ ਕਰ ਰੱਖਿਆ ਹੈ ਤੇ ਤਿੰਨ ਪਾਸੇ ਜੇ ਸੜਕਾਂ ਮੈਂ ਤੁਹਾਨੂੰ ਦਿਖਾ ਦਵਾਂ, ਇੱਕ ਪਾਸੇ ਬਠਿੰਡਾ, ਦੂਜੇ ਪਾਸੇ ਤਲਵੰਡੀ ਸਾਬੋ ਤੇ ਰਾਮਪੁਰਾ ਨੂੰ ਰਸਤਾ ਇਹ ਜਾਂਦਾ ਹੈ, ਜੇ ਕੋਈ ਮੇਨ ਚੌਂਕ ਹੈ ਜਿੱਥੋਂ ਕਿ ਸਾਰਾ ਟ੍ਰੈਫਿਕ ਨਿਕਲਦਾ ਹੈ। ਫਿਲਹਾਲ ਇਹ ਟ੍ਰੈਫਿਕ ਡਾਈਵਰਟ ਕਰਿਆ ਹੋਇਆ ਹੈ ਤੇ ਮੰਡੀ ਨਿਵਾਸੀ ਮੌੜ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਨ। ਲੜਕੀ ਚੈਰਿਸ਼ ਜੋ ਕਿ ਬੀਕਾਮ ਦੀ ਛਾਤਰਾ ਸੀ ਤੇ ਚੰਡੀਗੜ੍ਹ ਵਿੱਚ ਪੜ੍ਹਦੀ ਸੀ, ਉਸ ਦੇ ਪਰਿਵਾਰ ਦਾ ਆਰੋਪ ਹੈ ਕਿ ਮੁਕੁਲ ਨਾਂ ਦਾ ਲੜਕਾ ਉਸ ਨੂੰ ਆਪਣੇ ਨਾਲ ਇੱਥੇ ਲਿਆਇਆ ਤੇ ਆਪਣੇ ਘਰੇ ਉਸਨੇ ਉਸ ਨੂੰ ਦੋ ਦਿਨ ਰੱਖਿਆ ਤੇ ਜਦੋਂ ਉਸਦੇ ਇਸ ਵਿੱਚ ਇੱਕ ਹੋਰ ਵੀ ਤੱਥ ਸਾਹਮਣੇ ਆ ਰਿਹਾ ਕਿ ਲੜਕਾ ਅਤੇ ਲੜਕੀ ਦੇ ਫਾਦਰ ਦੋਨੇ ਖਾਟੂ ਸ਼ਾਮ ਗਏ ਹੋਏ ਸੀ। ਤਾਂ ਇਸ ਦੀ ਗੱਲ ਜਦੋਂ ਪਤਾ ਲੱਗੀ ਕਿ ਲੜਕੀ ਨਹੀਂ ਮਿਲ ਰਹੀ, ਕਿ ਲੜਕੀ ਗਈ ਕਿੱਥੇ, ਤਾਂ ਲੜਕੀ ਦੇ ਪਰਿਵਾਰ ਨੇ ਜਦੋਂ ਆਸ਼ੰਕਾ ਜਤਾਈ ਤਾਂ ਪਰਿਵਾਰ ਜੋ ਲੜਕੇ ਦਾ ਪਰਿਵਾਰ ਹੈ ਉਹ ਆਨਾਕਾਨੀ ਕਰਨ ਲੱਗਿਆ, ਉਸ ਬਾਰੇ ਕੁਝ ਸੰਤੋਸ਼ਜਨਕ ਜਵਾਬ ਨਹੀਂ ਦੇ ਪਾਇਆ, ਜਿਸ ਨੂੰ ਲੈ ਕੇ ਪਰਿਵਾਰ ਨੇ ਹੱਤਿਆ ਦਾ ਆਰੋਪ ਲਗਾਉਂਦੇ ਹੋਏ ਪਰਿਵਾਰ ਤੇ ਆਰੋਪ ਲਗਾਏ ਅਤੇ ਅਗਲੀ ਤਫਤੀਸ਼ ਲਈ ਪੁਲਿਸ ਕੋਲੇ ਰਪਟ ਲਿਖਾਈ। ਪੁਲਿਸ ਦੀ ਢਿੱਲੀ ਕਾਰਵਾਈ ਦੇ ਚੱਲਦਿਆਂ ਪਰਿਵਾਰ ਵਾਲਿਆਂ ਨੇ ਇਹ ਕਾਰੋਬਾਰ ਆਪਣੇ ਬੰਦ ਰੱਖੇ ਤੇ ਮੌੜ ਮੰਡੀ ਨਿਵਾਸੀ ਵੀ ਗੁੱਸੇ ਵਿੱਚ ਆ ਕੇ ਮੌੜ ਚੌਂਕ ਦੇ ਵਿੱਚ ਬੈਠ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਦੀ ਦੋ ਦਿਨ ਤੋਂ ਭਾਲ ਨਹੀਂ ਕੀਤੀ ਗਈ ਅਤੇ ਸਿਰਫ ਇੱਕ ਫਾਰਮੈਲਿਟੀ ਕਰਕੇ ਪਰਿਵਾਰ ਨੂੰ ਪਕੜ ਲਿਆ ਗਿਆ ਹੈ, ਕਿਉਂਕਿ ਜੇ ਪੁਲਿਸ ਨੇ ਕਾਰਵਾਈ ਕਰਨੀ ਹੈ ਤਾਂ ਉਹ ਕਿਉਂ ਨਹੀਂ ਪਤਾ ਕਰ ਰਹੀ ਕਿ ਲੜਕੀ ਗਈ ਕਿੱਥੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ ਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਲੜਕੀ ਦੀ ਲਾਸ਼ ਦੀ ਭਾਲ ਕਰੀ ਜਾ ਰਹੀ ਹੈ।
ਮਸਲਾ ਦੇਖੋ ਜੀ, ਇੱਥੇ ਦੋ ਤਿੰਨ ਦਿਨਾਂ ਤੋਂ ਇੱਕ ਲੜਕੀ ਸਾਡੀ ਮੌੜ ਮੰਡੀ ਦੀ ਲੜਕੀ ਸਾਡੀ ਇੱਕ ਲਾਪਤਾ ਹੈ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਮੰਗ ਕਰ ਰਹੇ ਸੀ ਕਿ ਸਾਡੀ ਲੜਕੀ ਦੇ ਵੀ ਜੋ ਵੀ ਘਟਨਾ ਵਾਪਰੀ ਹੈ, ਕੀ ਵਾਪਰਿਆ ਹੈ, ਕਿਉਂਕਿ ਸੁਣਨ ਦੇ ਵਿੱਚ ਆ ਰਿਹਾ ਦੋਸ਼ੀਆਂ ਦੇ ਵੱਲੋਂ ਕਿ ਇੱਕ ਉਹਨਾਂ ਨੂੰ ਨਹਿਰ ਦੇ ਵਿੱਚ ਉਹਨਾਂ ਦਾ ਪੈਰ ਫਿਸਲ ਕੇ ਧੱਕਾ ਦੇਤਾ, ਨਹਿਰ ਦੇ ਵਿੱਚ ਡਿੱਗ ਪਈ। ਤਾਂ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰ ਰਹੇ ਸੀਗੇ ਕਿ ਸਾਨੂੰ ਤੁਸੀਂ ਜੋ ਵੀ ਸੱਚ ਹੈ ਇੱਕ ਡੈੱਡ ਬੋਡੀ ਰਿਕਵਰ ਕਰਕੇ ਦੇ ਦਿਓ ਤੇ ਜਿਹੜੇ ਸੱਚ ਹੈ ਉਹ ਸੱਚ ਕੱਢ ਕੇ ਦਿਓ। ਪਰ ਪੁਲਿਸ ਪ੍ਰਸ਼ਾਸਨ ਅੰਨ੍ਹੇਵਾਹ ਮਤਲਬ ਉਹਦੇ ਸਿਰ ਤੇ ਕੋਈ ਵੀ ਜੂੰ ਨਹੀਂ ਰੇਂਕ ਰਹੀ ਸੀਗੀ। ਤਾਂ ਉਹ ਕਾਫੀ ਲੰਬੇ ਸਮੇਂ ਤੋਂ ਸਾਡੀ ਮੰਗਾਂ ਨੂੰ ਅਣਗੌਲੀ ਕਰੇ ਕਰ ਰਿਹਾ ਸੀਗਾ। ਡੀਐਸਪੀ ਦਾ ਇੱਥੋਂ ਤੱਕ ਕਹਿ ਰਹੇ ਸੀਗੇ ਕਿ ਤੁਸੀਂ ਇਹ ਧਰਨਾ ਚੱਕ ਲਓ, ਅਸੀਂ ਕਾਰਵਾਈ ਕਰੀ ਜਾਂਦੇ ਹਾਂ। ਤੇ ਜਿਹੜੀਆਂ ਗੱਲਾਂ ਉਹ ਦੱਸ ਰਹੇ ਸੀਗੇ ਕਿ ਕੁੜੀ ਮੁੰਡੇ ਦੇ ਘਰੇ ਸੀਗੀ, ਰਾਤ ਨੂੰ ਢਾਈ ਤਿੰਨ ਵਜੇ ਉਹਨਾਂ ਦੇ ਘਬਰਾਹਟ ਹੋਣ ਲੱਗ ਗਈ ਤਾਂ ਉਹ ਨਹਿਰ ਤੇ ਵਗ ਗਈ। ਨਹਿਰ ਇੱਕ ਅਜਿਹੀ ਥਾਂ ਹੈ ਜੀ, ਉਹ ਨਹਿਰ ਦੇ ਜਿਹੜੇ ਪਹੀ ਜਾਂਦੀ ਹੈ, ਉਹ ਇੱਕ ਰਸਤਾ ਜਾਂਦਾ, ਕੱਚਾ ਰਸਤਾ ਹੈ। ਉਸ ਰਸਤੇ ਵਿੱਚ ਇਕੱਲਾ ਬੰਦਾ ਰਾਤ ਨੂੰ ਜਾਣ ਤੋਂ ਡਰਦਾ ਹੈ ਕਿਉਂਕਿ ਉੱਥੇ ਨਸ਼ੇੜੀਆਂ ਦਾ ਘਰ ਹੈ। ਉੱਥੇ ਉਹ ਕਹਿੰਦੇ ਰਾਤ ਨੂੰ ਸਾਢੇ ਤਿੰਨ ਵਜੇ ਉੱਥੇ ਰਾਤ ਨੂੰ ਬਾਗੀ ਹੈ, ਉੱਥੇ ਫੋਟੋ ਖਿੱਚਣ ਲੱਗ ਗਏ ਤਾਂ ਫੋਟੋ ਖਿੱਚਣ ਵੇਲੇ ਪੈਰ ਉਹਨਾਂ ਦਾ ਇੱਕ ਸਲਿੱਪ ਕਰ ਗਿਆ। ਤਾਂ ਇਸ ਗੱਲ ਤੇ ਕਿਵੇਂ ਵਿਸ਼ਵਾਸ ਕਰ ਲਈਏ ਕਿ ਪਹਿਲੀ ਗੱਲ ਤਾਂ ਜਿਹੜੀ ਕੁੜੀ ਨੂੰ ਘਬਰਾਹਟ ਹੋ ਰਹੀ ਸੀ ਉੱਥੇ ਕੇ ਫੋਟੋ ਖਿੱਚਣ ਲੱਗ ਗਈ, ਦੂਸਰੀ ਗੱਲ ਰਾਤ ਨੂੰ ਸਾਢੇ ਤਿੰਨ ਵਜੇ ਉਹ ਉੱਥੇ ਕਰਨ ਕੀ ਗਏ ਹੈ। ਤਾਂ ਜਿਹੜੀ ਇਹ ਗੱਲ ਹੈ, ਇਹ ਗੱਲ ਕੋਈ ਵੀ ਵਿਸ਼ਵਾਸਯੋਗ ਨਹੀਂ ਸੀਗੀ। ਅਸੀਂ ਉਹਨਾਂ ਨੂੰ ਇਹੀ ਮੰਗ ਰੱਖੀ ਸੀ ਵੀ ਤਾਂ ਸਾਡੀ ਬੋਡੀ ਮਰੀ ਹੈ, ਜਿਉਂਦੀ ਹੈ, ਜੋ ਵੀ ਹੈਗਾ ਸੱਚਾਈ ਕੱਢ ਕੇ ਲਿਆ ਦਿਓ। ਦੂਸਰਾ ਜਿਹੜੇ ਕਿ ਸੱਚ ਹੈ, ਗੱਲ ਦੀ ਤਹਿ ਤੱਕ ਜਾਓ ਕਿ that murder ਕੀਤਾ ਹੈ, ਕਿਉਂ ਮਰਡਰ ਕੀਤਾ ਹੈ। ਤਾਂ ਪ੍ਰਸ਼ਾਸਨ ਦੇ ਹਜੇ ਵੀ ਕੋਈ ਰਜੂਅ ਨਹੀਂ ਦੇਖ ਰਹੀ। ਹਾਂ, ਇਹ ਸੁਣਨ ਦੇ ਵਿੱਚ ਆਇਆ ਕਿ ਬੋਡੀ ਰਿਕਵਰ ਹੋ ਚੁੱਕੀ ਹੈ, ਬੋਡੀ ਆਇਡੈਂਟੀਫਾਈ ਵੀ ਹੋ ਚੁੱਕੀ ਹੈ, ਜਿਹੜੀ ਕਿ ਪੋਸਟਮਾਰਟਮ ਲਈ ਭੇਜ ਭੇਜ ਦਿੱਤੀ ਗਈ ਹੈ। ਬਟ ਇਹ ਹਜੇ ਤੱਕ ਇਹ ਗੱਲਾਂ ਆ ਰਹੀਆਂ ਨੇ ਨਿਊਜ਼ ਦੇ ਵਿੱਚ, ਬਟ ਕਨਫਰਮੇਸ਼ਨ ਹਜੇ ਤੱਕ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਕਨਫਰਮੇਸ਼ਨ ਨਹੀਂ ਆਈ ਹੈ।
ਇਹ ਲੜਕਾ ਲੜਕੀ ਨੂੰ ਕਿਵੇਂ ਜਾਣਦਾ ਸੀ?
ਜਿਹੜੇ ਲੜਕੀ ਤੇ ਲੜਕੇ ਦੇ ਫੈਮਿਲੀ ਵਾਲੇ ਹੈਗੇ, ਉਹ ਦੋਨੇ ਆਪਸ ਵਿੱਚ ਦੋਸਤ ਹੈ, ਕਾਫੀ ਲੰਬੇ ਸਮੇਂ ਤੋਂ ਰਿਲੇਸ਼ਨ ਸੀ ਉਹਨਾਂ ਦਾ ਆਪਸ ਦੇ ਵਿੱਚ, ਨਾਲ ਦੁਕਾਨਾਂ ਵੀ ਦੋਨਾਂ ਨਾਲ ਨਾਲ ਹੈਗੀਆਂ। ਤਾਂ ਨੈਚੁਰਲੀ ਗੱਲ ਹੈ, ਜੋ ਪਰਿਵਾਰਕ ਮੇਲ ਹੈਗਾ ਸੀਗਾ ਤਾਂ ਲੜਕੀ ਦੇ ਲੜਕੇ ਇੱਕ ਦੂਜੇ ਨੂੰ ਜਾਣਦਾ ਸੀ।
ਇਹ ਲੜਕੀ ਨੂੰ ਲੜਕਾ ਲੈ ਕੇ ਆਇਆ?
ਸੁਣਨ ਦੇ ਵਿੱਚ ਇਹੀ ਗੱਲ ਆ ਰਹੀ ਹੈ ਜੀ, ਜਿਵੇਂ ਅਸੀਂ ਉੱਥੋਂ ਪਤਾ ਕੀਤਾ ਕਿ ਭਈ ਮੌੜ ਦੇ ਵਿੱਚ ਲੜਕੀ ਨੂੰ ਲੜਕਾ ਹੀ ਉੱਥੋਂ ਚੰਡੀਗੜ੍ਹ ਤੋਂ ਲੈ ਕੇ ਆਇਆ, ਹੁਣ ਚੰਡੀਗੜ੍ਹ ਤੋਂ ਲੈ ਕੇ ਆਇਆ, ਰਾਸਤੇ 'ਚ ਲੈ ਆਇਆ, ਇਸ ਬਾਰੇ ਮਤਲਬ ਕੋਈ ਕਨਫਰਮੇਸ਼ਨ ਅਸੀਂ ਦੇ ਨਹੀਂ ਸਕਦੇ।
ਇਹ ਲੜਕਾ ਕਿਹੜੀ ਕਲਾਸ ਪੜ੍ਹਦਾ?
ਮੁੰਡਾ ਜਦੋਂ ਫੜ ਕੇ ਨਾਲ ਪ੍ਰੈਜ਼ੀਡੈਂਟ ਡਿਊਟੀ ਚੱਲ ਰਹੀ ਸੀਗੀ, ਨਾਲ ਜਦੋਂ ਇਨਸੀਡੈਂਟ ਬਾਰੇ ਸਾਨੂੰ ਪਤਾ ਲੱਗਿਆ ਤਾਂ ਮੈਂ ਵੀ ਵਿੱਚੋਂ ਜਦੋਂ ਥੋੜਾ ਰਿਲੈਕਸ ਸੀਗਾ ਅੱਧਾ ਘੰਟਾ, ਮੈਂ ਜਲਦੀ ਜਲਦੀ ਸੀ ਆਈ ਏ ਚਲਾ ਗਿਆ। ਉੱਥੇ ਅਸੀਂ ਜਿਹੜਾ ਮੁੰਡਾ ਸੀਗਾ ਉਹਦੀ ਇੰਟਰੋਗੇਸ਼ਨ ਜਦੋਂ ਕਰ ਰਹੇ ਸੀਗੇ ਤਾਂ ਸਾਨੂੰ ਆਪ ਨੂੰ ਬੜਾ ਮਤਲਬ ਮਹਿਸੂਸ ਹੋ ਰਿਹਾ ਸੀਗਾ, ਕਿਉਂਕਿ ਜਿੱਦਾਂ ਉਹਨੇ ਇੱਕ ਦੋ ਦੱਸਿਆ ਵੀ ਮੈਂ ਐਂ ਕਰਕੇ ਅਸੀਂ ਗਏ ਤੇ ਐਂ ਕਰਕੇ ਜੋ ਉਹਦੀ ਇੰਟਰੋਗੇਸ਼ਨ ਚ ਆਈ ਵੀ ਧੱਕਾ ਦੇ ਦਿੱਤਾ ਉਹਨੂੰ ਤੇ ਕੁੜੀ ਜਿਹੜੀ ਹੈਗੀ ਡਿੱਗ ਗਈ। ਤਾਂ ਮਤਲਬ ਕੱਲ ਸਾਨੂੰ ਆਪ ਨੂੰ ਮਹਿਸੂਸ ਹੋਇਆ ਵੀ ਬਹੁਤ ਜ਼ਿਆਦਾ ਗਲਤ ਹੋਇਆ। ਤੇ ਅਸੀਂ ਜਦੋਂ ਸਵੇਰ ਦੇ ਉੱਥੇ ਆਏ ਸੀਗੇ, ਐਨਡੀਆਰਐਫ ਦੀ ਟੀਮ ਲੱਗੀ ਹੋਈ ਸੀ, ਅਸੀਂ ਨਾਲ ਉੱਥੇ ਲੱਗੇ ਹੋਏ ਸੀਗੇ, ਤਾਂ ਅਸੀਂ ਕਿਤੇ ਕਿਤੇ ਸਾਡੇ ਮਨ 'ਚ ਵੀ ਆ ਰਿਹਾ ਸੀ ਵੀ ਪ੍ਰਮਾਤਮਾ ਵੀ ਇਹਦੀ ਗੱਲ ਝੂਠੀ ਹੋਵੇ ਮੁੰਡੇ ਦੀ, ਵੀ ਜੋ ਇਹ ਕਹਿ ਰਿਹਾ ਉਹ ਚੀਜ਼ ਸੱਚ ਨਾ ਹੋਵੇ। ਕਿਉਂਕਿ ਜਿੱਦਾਂ ਮੈਨੂੰ ਇੱਕ ਦੋ ਸੀਨੀਅਰ ਤੁਹਾਡੇ ਲੀਡਰਸ ਨੇ ਸਵੇਰੇ ਬੁਲਾਇਆ ਸੀਗਾ ਇੱਥੇ, ਤਾਂ ਮੈਂ ਅਸੀਂ ਇੱਕੋ ਸੀ ਅਸੀਂ ਜਾਵਾਂਗੇ ਕਿਸ ਮੂੰਹ ਨਾਲ ਤੁਹਾਡੇ ਕੋਲ ਵੀ ਇੱਕ ਐਡਾ ਵੱਡਾ ਹਾਦਸਾ ਹੋ ਗਿਆ, ਇੱਕ ਜਿਹੜੇ ਪਰਿਵਾਰ ਦੀ ਲੜਕੀ ਜਿਹੜੀ ਹੈਗੀ ਅਠਾਰਾਂ ਉੱਨੀ ਸਾਲ ਦੀ, ਐਡਾ ਵੱਡਾ ਹਾਦਸਾ ਹੋ ਗਿਆ ਉਹਦੇ ਨਾਲ, ਕਿਉਂਕਿ ਅਜੇ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਈ ਸੀਗੀ, ਚੱਲ ਰਹੀ ਸੀਗੀ। ਅਸੀਂ ਕਿਸ ਮੂੰਹ ਨਾਲ ਤੁਹਾਡੇ ਕੋਲ ਆਵਾਂਗੇ ਵੀ ਅਸੀਂ ਇਹ ਕਰ ਦਾਂਗੇ, ਕਿਉਂਕਿ ਸਾਨੂੰ ਆਪ ਨੂੰ ਕਲੀਅਰ ਨਹੀਂ ਸੀਗਾ, ਇਨਵੈਸਟੀਗੇਸ਼ਨ ਅਜੇ ਕੰਪਲੀਟ ਨਹੀਂ ਸੀਗੀ। ਕਿਉਂਕਿ ਉਹਦੀ ਇਨਵੈਸਟੀਗੇਸ਼ਨ ਜਿਹਦੇ ਮੁੰਡੇ ਦੀ ਅਸੀਂ ਕੀਤੀ, ਉਹ ਦੋ ਤਿੰਨ ਵਾਰ ਆਪਣਾ ਵਰਜ਼ਨ ਚੇਂਜ ਕਰ ਰਿਹਾ ਸੀ ਵਾਰ-ਵਾਰ। ਕਦੇ ਉਹ ਇੱਕ ਵਰਜ਼ਨ ਤੇ ਸੀਗਾ, ਫਿਰ ਉਹਨੇ ਵਰਜ਼ਨ ਚੇਂਜ ਕੀਤਾ, ਕਈ ਵਾਰ ਉਹ ਪੁਆਇੰਟ ਚੇਂਜ ਕਰ ਰਿਹਾ ਸੀਗਾ। ਅਸੀਂ ਮਤਲਬ ਡਿਊਟੀ ਦੇ ਵਿੱਚੋਂ ਸੀਏ ਇੰਚਾਰਜ ਵੱਖਰਾ ਲਾਇਆ ਹੋਇਆ ਸੀ ਉਹਦੇ ਵਾਸਤੇ। ਤੇ ਸਵੇਰੇ ਜਦੋਂ ਉਹਨੇ ਸਾਨੂੰ ਕੁਝ ਚੀਜ਼ਾਂ ਕਲੀਅਰ ਕੀਤੀਆਂ, ਅਸੀਂ ਸਵੇਰੇ ਪਹਿਲਾਂ ਉਹਦੇ ਕੋਲ ਗਏ ਸੀਗੇ ਉੱਥੇ, ਕਿਉਂਕਿ ਮੈਨੂੰ ਤੁਸੀਂ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਪਰ ਅਸੀਂ ਚਾਹੁੰਦੇ ਸੀ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਇੱਕ ਵਾਰ ਕਲੀਅਰ ਤਾਂ ਹੋਵੇ ਨਾ। ਅਸੀਂ ਤੁਹਾਨੂੰ ਆਵਾਂਗੇ, ਤੁਸੀਂ ਸਾਨੂੰ ਸਵਾਲ ਕਰੋਗੇ, ਅਸੀਂ ਤੁਹਾਨੂੰ ਦੱਸਾਂਗੇ ਕਿ ਵੀ ਕੀ ਕੀਤਾ। Ultimately being a police officer, ਤੁਸੀਂ ਸਾਡੀ ਡਿਊਟੀ ਬਣਦੀ, ਤੁਸੀਂ ਸਾਡੇ ਕੋਲ ਸਵਾਲ ਕਰਨੇ ਨੇ ਵੀ ਸਾਡਾ ਜਿਹੜਾ ਇੰਨਾ ਵੱਡਾ ਨੁਕਸਾਨ ਹੋਇਆ, ਤੁਸੀਂ ਦੱਸੋ ਇਹਦੇ ਬਾਰੇ। ਤੇ ਜੇ ਸਾਨੂੰ ਆਪ ਨੂੰ ਇਨਵੈਸਟੀਗੇਸ਼ਨ ਸਾਡੀ ਅਧੂਰੀ ਸੀ ਤਾਂ ਅਸੀਂ ਤੁਹਾਨੂੰ ਕੀ ਆ ਕੇ ਦੱਸਦੇ? ਸੋ ਇਸ ਕਰਕੇ ਅਸੀਂ ਸਵੇਰੇ ਫਿਰ ਜਾ ਕੇ, ਕਿਉਂਕਿ ਰਾਤ ਨੂੰ ਅਸੀਂ ਪ੍ਰੈਜ਼ੀਡੈਂਟ ਦੀ ਡਿਊਟੀ ਤੋਂ ਅਸੀਂ ਲੇਟ ਫ੍ਰੀ ਹੋਏ ਸੀਗੇ, ਅਸੀਂ ਰਾਤ ਸਾਰੇ ਲੇਟ ਗਏ ਸੀਗੇ, ਤੇ ਸਵੇਰੇ ਅਸੀਂ ਸਾਰੀ ਫੋਰਸ ਪਹਿਲਾਂ ਸੀਆਈਏ ਦੇ ਵਿੱਚ ਪੰਜ ਵਜੇ ਫਿਰ ਦੁਬਾਰਾ ਸੀਆਈਏ ਇੰਚਾਰਜ, ਅਸੀਂ ਸਾਰੇ ਦੁਬਾਰਾ ਇਕੱਠੇ ਹੋ ਕੇ ਉੱਥੇ ਅਸੀਂ ਉਹਦੀ ਦੁਬਾਰਾ ਇੰਟਰੋਗੇਸ਼ਨ ਕੀਤੀ ਉੱਥੋਂ। ਫਿਰ ਕੁਛ ਉਹਨੇ ਗੱਲਾਂ ਦੱਸੀਆਂ, ਫਿਰ ਅਸੀਂ ਉਹਨੂੰ ਲੈ ਕੇ ਵੀ ਆਏ ਸੀਗੇ। ਚਲੋ ਅਸੀਂ ਪਬਲਿਕਲੀ ਉਹਨੂੰ ਨਹੀਂ ਦੱਸਣਾ ਚਾਹੁੰਦੇ ਸੀ ਵੀ ਅਸੀਂ ਉਹਨੂੰ ਲੈ ਕੇ ਆਏ ਹਾਂ, ਕਿਉਂਕਿ ਇੰਨਾ ਲੋਕਾਂ ਦੇ ਵਿੱਚ ਗੁੱਸਾ ਸੀਗਾ, ਨਾ ਜਾਣੇ ਕੋਈ ਕਿਸੇ ਤਰ੍ਹਾਂ ਦਾ ਹੋਰ ਅਣਹੋਣੀ ਜਿਹੜੀ ਹੈਗੀ ਹੈ ਘਟ ਜਾਂਦੀ। ਇਸ ਕਰਕੇ ਅਸੀਂ ਉਹਨੂੰ ਆਪਣੀ ਸੀਕ੍ਰੇਟ ਟੀਮ ਦੇ ਨਾਲ ਲਿਆਂਦਾ ਉਹਨੂੰ, ਫਿਰ ਕਰਕੇ ਉੱਥੇ ਫਿਰ ਐਨਡੀਆਰਐਫ ਦੇ ਜਿਹੜੇ ਡੀਐਸਪੀ ਸਾਹਿਬ ਸੀਗੇ, ਅਸਿਸਟੈਂਟ ਕਮਾਂਡਰ ਸੀਗੇ, ਅਸੀਂ ਡੀਸੀ ਸਰ ਨੂੰ ਰਿਕੁਐਸਟ ਕੀਤੀ, ਉਹ ਫਿਰ ਆਏ ਸੀਗੇ। ਫਿਰ ਉਹਨਾਂ ਨੇ ਆਪਣੇ ਜਿਹੜੇ ਬਾਕੀ ਟੀਮ ਸੀ ਉਹ ਵੀ ਸਾਰੀ ਬੁਲਾ ਲਈ, ਕਿਉਂਕਿ ਸਿਚੁਏਸ਼ਨ ਦੀ ਗ੍ਰੈਵਿਟੀ ਇੱਦਾਂ ਦੀ ਜ਼ਿਆਦਾ ਸੀਗੀ, ਸੀਰੀਅਸ ਸਿਚੁਏਸ਼ਨ ਹੈ, ਟੈਂਸ ਸਿਚੁਏਸ਼ਨ ਹੈ। ਤੇ ਫਿਰ ਅਸੀਂ ਚਲੋ ਮਤਲਬ ਜਦੋਂ ਉੱਥੇ ਲੜਕੀ ਰਿਕਵਰ ਕੀਤੀ ਡੈਡ ਬੋਡੀ ਅਸੀਂ, ਤਾਂ ਉੱਥੇ ਜਿਹੜੇ ਪਰਿਵਾਰ ਵਾਲੇ ਸੀਗੇ ਉਹਨਾਂ ਦਾ ਵੀ ਹਾਲ ਜਿਹੜਾ ਸੀਗਾ ਸਾਡੇ ਕੋਲ ਦੇਖਿਆ ਨਹੀਂ ਗਿਆ। ਮਤਲਬ ਬੀਇੰਗ ਏ ਪੁਲਿਸ ਅਫੀਸਰ, ਕਿਉਂਕਿ ਸਾਡੀ ਡਿਊਟੀ ਅਸੀਂ ਰੋਜ਼ ਜਾਂਦੇ ਹਾਂ, ਬਟ ਫਿਰ ਵੀ ਕਿਤੇ ਕਿਤੇ ਸਾਨੂੰ ਪਰਸਨਲੀ ਮਤਲਬ ਆਪ ਨੂੰ ਵੀ ਦੁੱਖ ਹੋਇਆ ਵੀ ਯਾਰ ਇੱਦਾਂ ਇਹ ਚੀਜ਼ ਗਲਤ ਹੋਈ ਹੈ, ਇਹ ਚੀਜ਼ ਹੋਣੀ ਨਹੀਂ ਚਾਹੀਦੀ ਸੀ। ਸੋ ਅਸੀਂ ਮੈਂ ਇੱਥੇ ਅਸੀਂ ਸੀਨੀਅਰ ਅਫੀਸਰ ਜਿਹੜਾ ਤੁਸੀਂ ਕਹੋਗੇ ਅਸੀਂ ਸਾਰੇ ਬੁਲਾ ਲਾਂਗੇ, ਅਸੀਂ ਤੁਹਾਡੇ ਵਾਸਤੇ ਹੀ ਆ। ਅਸੀਂ ਕੋਈ ਸਾਡੇ ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਵੀ ਅਫੀਸਰ ਨਹੀਂ ਆਉਣਗੇ, ਅਸੀਂ ਤੁਹਾਡੇ ਵਾਸਤੇ ਆ।